ਇਹ ਹੈ ਜੀ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਸਰਾਭਾ। ਸਰਦਾਰ ਆਜ਼ਮ ਕਰਤਾਰ ਸਿੰਘ ਸਰਾਭਾ ਦਾ ਜੱਦੀ ਘਰ ਹੈ ਇਹ, ਉਹਨਾਂ ਦਾ ਪਿੰਡ। ਉਹਨਾਂ ਦਾ ਵਿਰਾਸਤੀ ਘਰ ਉਹਨਾਂ ਦੇ ਭਤੀਜੇ ਸਰਦਾਰ ਨਰਸ਼ੇਰ ਸਿੰਘ ਨੂੰ ਵਿਰਾਸਤ ਵਿੱਚ ਮਿਲਿਆ ਸੀ। ਸੋ ਉਹਨਾਂ ਦੇ ਭਤੀਜੇ ਨਰਸ਼ੇਰ ਸਿੰਘ ਨੇ ਇਸ ਘਰ ਨੂੰ ਬਿਨਾਂ ਕੋਈ ਮੁਆਵਜ਼ਾ ਲਿੱਤੇ ਸਰਕਾਰ ਨੂੰ ਯਾਦਗਾਰ ਬਣਾਉਣ ਦੇ ਲਈ ਦੇ ਦਿੱਤਾ ਹੈ। ਸੋ ਇਸ ਘਰ ਦੇ ਵਿੱਚ ਜਿਵੇਂ ਘਰ ਉਵੇਂ ਹੂਬਹੂ ਸਾਂਭ ਕੇ ਰੱਖਿਆ ਹੈ। ਸਰਾਭਾ ਜੀ ਦੇ ਯਾਦਾਂ, ਉਹਨਾਂ ਦੇ ਯਾਦਾਂ ਦੇ ਨਾਲ ਜੁੜਿਆ ਕੋਈ ਸਮਾਨ, ਉਹਨਾਂ ਦੀਆਂ ਕੁਝ ਤਸਵੀਰਾਂ, ਕੁਝ ਹੋਰ ਵਿਰਾਸਤੀ ਚੀਜ਼ਾਂ ਉਵੇਂ ਹੀ ਸਾਂਭ ਕੇ ਰੱਖੀਆਂ। ਸਿਰਫ ਉਸ ਘਰ ਨੂੰ ਥੋੜ੍ਹਾ ਬਹੁਤਾ ਬਸ ਸਾਂਭਿਆ ਗਿਆ ਹੈ, ਸਾਂਭ ਸੰਭਾਲ ਦੇ ਤਰੀਕੇ ਦੇ ਨਾਲ ਉਹਨੂੰ ਥੋੜ੍ਹਾ ਬਹੁਤਾ ਸ਼ਿੰਗਾਰਿਆ ਗਿਆ ਹੈ। ਸੋ ਇਹ ਘਰ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ ਉਹਨਾਂ ਵਾਸਤੇ, ਜਿਹੜੇ ਲੋਕ, ਜਿਹੜੇ ਨਵੀਂ ਜਨਰੇਸ਼ਨ ਦੇ ਲੋਕ ਵੀ ਇਸ ਨੂੰ ਆ ਕੇ ਦੇਖਣਾ ਚਾਹੁੰਦੇ ਨੇ। ਕੌਮੀ ਨਾਇਕ ਕਰਤਾਰ ਸਿੰਘ ਸਰਾਭਾ ਬਰਕਲੇ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਜਾਂਦਾ ਹੈ ਅਤੇ ਉੱਥੇ ਗਦਰ ਲਹਿਰ ਬਾਰੇ ਜਦੋਂ ਪਤਾ ਲੱਗਦਾ ਹੈ ਤਾਂ ਗਦਰ ਲਹਿਰ ਦੇ ਵਿੱਚ ਸ਼ਾਮਲ ਹੁੰਦਾ ਹੈ। ਸੋ ਉਹਨਾਂ ਦੇ ਵਿਰਾਸਤੀ ਘਰ ਦੇ ਵਿੱਚ ਇਸੇ ਤਰ੍ਹਾਂ ਸਮਾਨ ਬਹੁਤ ਸਾਰੇ ਸਾਂਭ ਕੇ ਰੱਖੇ ਗਏ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਸੋ ਸਰਾਭਾ ਗਦਰ ਲਹਿਰ ਦੇ ਵਿੱਚ ਸ਼ਾਮਲ ਹੁੰਦਾ ਹੈ। ਗਦਰ ਲਹਿਰ 'ਚ ਸ਼ਾਮਲ ਹੋ ਕੇ ਜਿਹੜੇ ਉਸ ਸਮੇਂ ਗਦਰ ਲਹਿਰ ਦੇ ਮੋਢੀ ਲੋਕ ਸਨ, ਜਿਨ੍ਹਾਂ ਵਿੱਚ ਬਾਬਾ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਜੀ ਜਾਂ ਕਾਂਸ਼ੀ ਰਾਮ ਮੜੌਲੀ ਜੀ ਜਾਂ ਹੋਰ ਬਹੁਤ ਸਾਰੇ ਸੱਜਣ ਸਨ ਜਿਹੜੇ ਇਸ ਲਹਿਰ ਲਈ ਕੰਮ ਕਰਦੇ ਸਨ। ਤਾਂ ਕਰਤਾਰ ਸਿੰਘ ਸਰਾਭਾ ਦੀ ਫੁਰਤੀਲੀ ਅਤੇ ਚੁਸਤੀ ਫੁਰਤੀ ਦੇਖ ਕੇ ਅਤੇ ਉਹਨਾਂ ਦੀ ਦੂਰ ਅੰਦੇਸ਼ੀ ਦੇਖ ਕੇ ਉਹਨਾਂ ਨੇ ਬਾਲਾ ਜਰਨੈਲ ਦਾ ਨਾਂ ਦਿੱਤਾ ਇਹਨਾਂ ਨੂੰ। ਸੋ ਬਾਲਾ ਜਰਨੈਲ ਦੇ ਨਾਂ ਦੇ ਨਾਲ ਜਾਣੇ ਜਾਂਦੇ ਕਰਤਾਰ ਸਿੰਘ ਸਰਾਭਾ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਆ ਕੇ ਗਦਰ ਕਰਨ ਦੀ ਕੋਸ਼ਿਸ਼ ਕੀਤੀ, ਸੋ ਉਹ ਗਦਰ ਕਹਿੰਦੇ ਕਿ ਕਿਸੇ ਗੱਦਾਰੀ ਕਰਕੇ ਫੇਲ ਜ਼ਰੂਰ ਹੋ ਗਿਆ ਸੀ, ਪਰ ਉਸ ਗਦਰ ਨੇ ਐਸੀ ਇੱਕ ਚਿਣਗ ਲਾਈ ਕਿ ਉਸ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਿਆ, ਲੋਕ ਆਪਣੀਆਂ ਜਾਨਾਂ ਦੇਣ ਲਈ, ਕੁਰਬਾਨੀਆਂ ਦੇਣ ਲਈ ਤਿਆਰ ਹੋਏ। ਸੋ ਇਹ ਗੱਲ ਮੈਂ ਛੋਟੀ ਵਾਰਤਾ ਤੁਹਾਨੂੰ ਤਾਂ ਸੁਣਾਈ ਹੈ ਕਿਉਂਕਿ ਉਹਨਾਂ ਦੇ ਘਰ ਦਾ ਅੱਜ ਦੇਖ ਕੇ ਆਹ ਪੌੜੀਆਂ ਚੜ੍ਹਦੀਆਂ ਚੁਬਾਰੇ ਦੀਆਂ, ਉੱਤੇ ਚੁਬਾਰਾ ਸੀ ਸਰਾਭਾ ਜੀ ਦਾ, ਜਿੱਥੇ ਸਰਾਭਾ ਆਪ ਰਹਿੰਦਾ ਸੀ, ਜਿਹੜਾ ਉਹਦਾ ਮੇਨ ਘਰ ਸੀ, ਜਿੱਥੇ ਕੁਝ ਵਸਤਾਂ ਵੀ ਸਾਂਭ ਕੇ ਰੱਖੀਆਂ ਹੋਈਆਂ ਨੇ। ਸੋ ਮੈਂ ਸਮਝਦਾ ਕਿ ਅੱਜ ਜਿਹੜੀ ਸਾਡੀ ਜਨਰੇਸ਼ਨ ਹੈ, ਇਹ ਸਾਡੇ ਲਈ ਇੱਕ ਇਤਿਹਾਸਕ ਥਾਂ ਹੈ, ਇੱਕ ਦਸਤਾਵੇਜ਼ ਚੀਜ਼ ਹੈ। ਇਹਨਾਂ ਘਰਾਂ ਨੂੰ ਦੇਖ ਕੇ ਅਸੀਂ ਅਹਿਸਾਸ ਕਰ ਸਕਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਘਰਾਂ ਦੇ ਵਿੱਚੋਂ ਉੱਠ ਕੇ, ਸੋਹਣਾ ਘਰ ਹੈ, ਉਹਨਾਂ ਸਮਿਆਂ ਦੇ ਮੁਤਾਬਕ ਬਹੁਤ ਚੰਗਾ ਘਰ ਹੈ। ਇਹਨਾਂ ਘਰਾਂ 'ਚੋਂ ਉੱਠ ਕੇ ਕਰਤਾਰ ਸਿੰਘ ਸਰਾਭਾ ਬਾਹਰਲੇ ਮੁਲਕਾਂ 'ਚ ਜਾ ਕੇ ਗਿਆਨ ਹਾਸਲ ਕਰਕੇ ਫਿਰ ਵੀ ਆਪਣੇ ਮੁਲਕ ਲਈ ਕੁਝ ਨਾ ਕੁਝ ਸੋਚਦਾ ਸੀ। ਜੇ ਉਹ ਚਾਹੁੰਦਾ ਤਾਂ ਅੱਜ ਬਹੁਤ ਸਾਰੇ ਲੋਕਾਂ ਵਾਂਗ ਵੱਡਾ ਧਨ ਕੁਬੇਰ ਜੋੜ ਕੇ ਉਹਨਾਂ ਮੁਲਕਾਂ ਵਿੱਚ ਸੈਟਲ ਹੋ ਸਕਦਾ ਸੀ, ਪਰ ਉਹ ਆਪਣੇ ਲੋਕਾਂ ਬਾਰੇ ਸੋਚਦਾ ਸੀ, ਆਪਣੇ ਸਮਾਜ ਬਾਰੇ ਸੋਚਦਾ ਸੀ, ਆਪਣੇ ਇੱਥੇ ਆਉਣ ਵਾਲੀ ਜਨਰੇਸ਼ਨਾਂ ਬਾਰੇ ਸੋਚਦਾ ਕਿ ਸਾਡਾ ਮੁਲਕ ਕਿਵੇਂ ਗੁਲਾਮ ਹੈ, ਅਸੀਂ ਆਜ਼ਾਦ ਮੁਲਕ ਵਿੱਚ ਰਹਿ ਰਹੇ ਹਾਂ ਅਤੇ ਆਜ਼ਾਦ ਅਤੇ ਗੁਲਾਮ ਮੁਲਕ ਦਾ ਕੀ ਫਰਕ ਹੁੰਦਾ ਹੈ। ਇਸ ਅੰਤਰ ਨੂੰ ਸਮਝਦੇ ਹੋਏ ਉਸ ਨੇ ਬਰਾਬਰੀ ਦਾ ਰਾਜ ਲਿਆਉਣ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਸੋ ਆਓ ਉਹਨਾਂ ਨੂੰ ਨਮਨ ਕਰੀਏ ਅਤੇ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਇਤਿਹਾਸਕ ਧਰਤੀਆਂ ਦਿਖਾਈਏ।
ਇਹੋ ਜਿਹੀਆਂ ਯਾਦਗਾਰਾਂ ਦਿਖਾਈਏ ਤਾਂ ਕਿ ਸਾਡੇ ਬੱਚੇ ਮਹਿਸੂਸ ਕਰ ਸਕਣ ਕਿ ਕਰਤਾਰ ਸਿੰਘ ਸਰਾਭਾ ਇੰਨੀ ਛੋਟੀ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮ ਗਿਆ।